ਆ ਜੋਤੀ ਆਦਵ ਬੈਂਸ ਹੈ ਅੱਜ ਐਸਐਸਪੀ ਪਟੰਡਾ ਪਰਟੰਡਾ ਜੁਆਇਨ ਕੀਤਾ ਹੈਗਾ ਤੇ ਮੈਂ ਖੰਨਾ ਐਸਐਸਪੀ तकरीबन 11 ਮਹੀਨੇ ਰਹੀ ਤੇ ਉਦੋਂ ਬਾਅਦ ਮੇਰੀ ਸੈਕੰਡ ਐਸਐਸਪੀ ਸ਼ਿਪ ਹੈਗੀ ਪਟੰਡਾ ਦੇ ਵਿੱਚ ਤੇ ਬਟੰਡਾ ਨਿਵਾਸੀਆਂ ਨੂੰ ਮੈਂ ਆਪਣੇ ਵੱਲੋਂ ਆ ਸੁਨੇਹਾ ਦੇਣਾ ਚਾਹੁੰਦੀ ਹੂੰ ਕਿ ਮੇਰੀ ਪੂਰੀ ਕੀ ਪੂਰੀ ਟੀਮ ਇੱਕ ਪਬਲਿਕ ਫ੍ਰੈਂਡਲੀ ਤੇ ਵਧੀਆ ਪੁਲਿਸਿੰਗ ਕਰਦੇ ਹੋਏ ਇਥੇ ਜੋ ਭੜਿੰਡਾ ਦੇ ਜੋ ਪ੍ਰੋਬਲਮਸ ਹੈ ਜੋ ਇਥੇ ਦਾ ਆਪਣਾ ਇੱਕ ਹਰ ਸ਼ਹਿਰ ਦਾ ਇੱਕ ਆਪਣਾ ਜੀਵਨ ਸ਼ੈਲੀ ਹੁੰਦੀ ਹੈਗੀ ਲੋਕੀ ਡਿਫਰੈਂਟ ਹੁੰਦੇ ਨੇ ਤੇ ਉਹਨਾਂ ਨੂੰ ਸਮਝਦੇ ਹੋਏ ਪੀਪਲ ਫ੍ਰੈਂਡਲੀ ਪੁਲਿਸਿੰਗ ਤੇ ਕ੍ਰਾਈਮ ਦੇ ਉੱਪਰ ਕੰਟਰੋਲ ਤੇ ਇੱਕ ਜੋ ਪੰਜਾਬ ਪੁਲਿਸ ਦੀ ਇੱਕ ਬੀਤੇ ਇੱਕ ਸਾਲ ਤੋਂ ਯੋਗਨਾਸ਼ਾ ਵਿਰੁੱਧ ਜੋ ਇੱਕ ਮੁਹਿੰਮ ਚੱਲਦੀ ਐਂਟੀ ਡਰੱਗ ਉਹਨੂੰ ਵੀ ਅੱਗੇ ਬਰਕਰਾਰ ਰੱਖਦੇ ਆਗੇ ਵੀ ਉਹਨੂੰ ਕੰਟੀਨਿਊ ਵੀ ਰੱਖਿਆ ਜਾਏਗਾ ਤੇ ਇਹਦੇ ਨਾਲ ਨਾਲ ਗੈਂਗਸਟਰ ਫਰੰਟ ਦੇ ਉੱਪਰ ਵੀ ਐਂਟੀ ਗੈਂਗਸਟਰ ਵੀ ਜੋ ਸਾਡੀ ਮੁਹਿੰਮ ਚੱਲ ਰਹੀ ਹੈ ਉਹਨੂੰ ਵੀ ਸਕਸੈਸਫੁਲੀ ਅੱਗੇ ਲੈ ਕੇ ਜਾਏਗੇ ਤੇ ਇਹਦੇ ਨਾਲ ਨਾਲ ਹੀ ਜੋ ਕਮਜ਼ੋਰ ਤਬਕੇ ਹੁੰਦੇ ਹੈ ਵੂਮਨ ਸਪੈਸ਼ਲੀ ਬਜ਼ੁਰਗ ਤੇ ਬੱਚੇ ਇਨਾਂ ਦੇ ਵੀ ਜੋ ਗੈਂਸਟਰ ਕ੍ਰਾਈਮ ਹੈ ਜਾਂ ਕੁਝ ਪ੍ਰੋਬਲਮਸ ਜੋ ਹੁੰਦੀ ਹੈ ਉਹਨਾਂ ਨੂੰ ਵੀ ਧਿਆਨ ਰੱਖਦੇ ਹੋਏ ਇਨਾਂ ਦੇ ਲਈ ਸਪੈਸ਼ਲੀ ਅਸੀਂ ਇਨਾਂ ਦੇ ਲਈ ਫਰੈਂਡਲੀ ਪੁਲਿਸਿੰਗ ਅਸੀਂ ਪਟਿੰਡਾ ਦੇ ਵਿੱਚ ਕਰੀਏਗਾ ਪ੍ਰਾਇੋਰਟੀ ਕੀ ਕਿਸ ਚੀਜ਼ ਦੀ ਹੈ ਪ੍ਰਾਇੋਰਟੀ ਜੀ ਇੱਕ ਤਾਂ ਗੈਂਗਸਟਰ ਫਰੰਟ ਤੇ ਉੱਪਰ ਜੋ ਸਾਡਾ ਚੱਲ ਰਿਹਾ ਹੈਗਾ ਤੇ ਐਂਟੀ ਗੈਂਗਸਟਰ ਤੇ ਐਂਟੀ ਡਰਗ ਤੇ ਪੂਰਾ ਕ ਪੂਰਾ ਕ੍ਰਾਈਮ ਕੰਟਰੋਲ ਦੇ ਉੱਪਰ ਧਿਆਨ ਦਿੱਤਾ ਜਾਏਗਾ ਤੇ ਪੂਰੇ ਕੇ ਪੂਰੇ ਪੰਜਾਬ ਦੇ ਵਿੱਚ ਇੱਕ ਸਪੈਸ਼ਲ ਮੁਹਿੰਮ ਕ੍ਰਾਈਮ ਕੰਟਰੋਲ ਦੇ ਉੱਪਰ ਚੱਲ ਰਹੀ ਹੈ ਤੇ ਉਹਨੂੰ ਹੀ ਅੱਗੇ ਵਧਾਇਆ ਜਾਏਗਾ ਤੇ ਦੇ ਨਾਲ ਨਾਲ ਹੀ ਪੀਪਲ ਫ੍ਰੈਂਡਲੀ ਲੋਕਾਂ ਨੂੰ ਜੋ ਪੁਲਿਸ ਦੇ ਲਈ ਜੋ ਐਕਸੈਸੀਬਿਲਟੀ ਨੂੰ ਵਧਾਇਆ ਜਾਏਗਾ ਤੇ ਲੋਕਾਂ ਨੂੰ ਜਿਵੇਂ ਕੁਝ ਕੁਝ ਕ੍ਰਾਈਮ ਜੋ ਹੈ ਜਿਨਦੀ ਪ੍ਰੀਵੈਂਸ਼ਨ ਬੜੀ ਜ਼ਰੂਰੀ ਹੁੰਦੀ ਹੈ ਸਾਈਬਰ ਕਰਾਈਮ ਜੋ ਹੁੰਦਾ ਹੈਗਾ ਤੇ ਉਹਦੇ ਬਾਰੇ ਵੀ ਲੋਕਾਂ ਨੂੰ ਦੱਸਣਾ ਤੇ ਉਹਨੂੰ ਵੀ ਕੰਟਰੋਲ ਕਰਨਾ ਤੇ ਇੱਕ ਕਰਾਈਮ ਫ੍ਰੀ ਬਟਿੰਡਾ ਦੇਣ ਦੀ ਮੇਰੀ ਪੂਰੀ ਕੋਸ਼ਿਸ਼ ਰਹੇਗੀ ਤੇ ਬੀਤੇ ਸਾਲ ਵੀ ਬੀਤੇ ਸਮੇਂ ਵੀ ਬਟਿੰਡਾ ਪੁਲਿਸ ਬਹੁਤ ਜ਼ਿਆਦਾ ਵਧੀਆ ਕੰਮ ਦੇ ਲਈ ਜਾਣੀ ਗਈ ਤੇ ਅੱਗੇ ਉਹਨੂੰ ਹੀ ਅੱਗੇ ਲੈ ਕੇ ਜਾਇਆ ਜਾਏਗਾ ਜੀ ਕੋ ਰੋਕਣੇ ਕੀ ਹੈ ਆਪकी ਤਰਫੋਂ ਕੀ ਚਾਹ ਰਹਿਗਾ ਕਿ ਸਾਈਬਰ ਕਰਾਈਮ ਦੇ ਟੋਟਲ ਜੀ ਸਾਈਬਰ ਸਾਈਬਰ ਕ੍ਰਾਈਮ ਜੋ ਹੈ ਇੱਕ ਨਿਊ 에ਜ ਕ੍ਰਾਈਮ ਨੂੰ ਅਸੀਂ ਕਹਿ ਸਕਦੇ ਤੇ ਜਿਸਕੇ ਵੀ ਹੱਥ ਦੇ ਵਿੱਚ ਫੋਨ ਹੈਗਾ ਜਾਂ ਕੰਪਿਊਟਰ ਹੈਗਾ ਉਹ ਪਰਸਨ ਇੱਕ ਪੋਟੈਂਸ਼ੀਅਲ ਵਿਕਟਿਮ ਹੋ ਸਕਦਾ ਹੈਗਾ ਸਾਈਬਰ ਕ੍ਰਾਈਮ ਦਾ ਤੇ ਸਾਈਬਰ ਕ੍ਰਾਈਮ ਦੀ ਸਭ ਤੋਂ ਵੱਡੀ ਚੀਜ਼ ਹੁੰਦੀ ਹੈਗੀ ਪ੍ਰੀਵੈਂਸ਼ਨ ਤੇ ਪੁਲਿਸ ਟਾਈਮ ਟੂ ਟਾਈਮ ਅਵੇਰਨੈਸ ਕੈਂਪੇਨਸ ਵੀ ਚਲਾਉਂਦੀ ਹੈ ਜਿਹਦੇ ਕਰਕੇ ਲੋਕਾਂ ਦੇ ਵਿੱਚ ਅਵੇਰਨੈਸ ਹੈ ਕਿ ਕਿਵੇਂ ਉਹ ਆਪਣੇ ਆਪ ਨੂੰ ਸਾਈਬਰ ਕ੍ਰਾਈਮ ਤੋਂ ਬਚਾ ਸਕਦਾ ਇਦੇ ਨਾਲ ਨਾਲ ਹੀ 1930 ਇੱਕ ਨੰਬਰ ਹੈਗਾ ਪੋਰਟਲ ਉੱਥੇ ਅਗਰ ਕੋਈ ਕਿਸੇ ਤੋਂ ਅ ਅਣਜਾਣੇ ਉਸ ਵਿੱਚ ਜਾਂ ਫਿਰ ਕੋਈ ਪਹਿਲਾ ਫਸਲਾ ਕੇ ਉਹਨਾਂ ਤੋਂ ਕੁਝ ਅਗਰ ਪੈਸੇ ਦੀ ਟ੍ਰਾਂਸਫਰ ਵਗੈਰਾ ਕਰਾ ਲੈਂਦੇ ਤੇ ਉਹਨੂੰ ਵੀ ਰੋਕਿਆ ਜਾ ਸਕਦਾ ਹੈ ਤੇ ਲੋਕਾਂ ਤੱਕ ਆ ਸਨੇਹਾ ਪਹੁੰਚਾਣਾ ਤੇ ਕਿਵੇਂ ਉਹ ਆਪਣੇ ਆਪ ਨੂੰ ਸੇਫ ਐਂਡ ਸਿਕਿਉਰ ਰੱਖ ਸਕਦੇ ਸਾਈਬਰ ਵਰਲਡ ਦੇ ਵਿੱਚ ਸਾਈਬਰ ਸਾਈਕੋ ਇਹਨਾਂ ਵੀ ਕਾਫੀ ਗ੍ਰੇਸ ਸਾਈਡਿੰਗ ਬਟ ਅੱਜ ਤੱਕ ਕੋਈ ਐਸਾ ਮਾਮਲਾ ਸਾਹਮਣੇ ਨਹੀਂ ਆਇਆ ਕਿ ਫਾਈਵਟ ਕ੍ਰਾਈਮ ਕੰਪਲੇਟ ਹੋਗਾ। ਤਾਂ ਆਪ ਉਹ ਕੰਪਲੇਂਟਸ ਨੂੰ ਕਿਵੇਂ ਜੀ ਕੰਪਲੇਂਂਟਸ ਤੋਂ ਦੇਖੀ ਜੋ ਪੈਂਡਿੰਗ ਹੈ ਉਹ ਉਹ ਤੋਂ ਦੇਖਣਾ ਹੀ ਹੈ। ਉਹ ਪੈਂਡੈਂਸੀ ਤਾਂ ਦੇਖੀ ਜਾਏਗੀ। ਦੇ ਨਾਲ-ਨਾਲ ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਦੱਸਣਾ ਚਾਹੁੰਦੀ ਕਿ ਆਜ ਹੁ ਕ੍ਰਾਈਮ ਹੁੰਦਾ ਹੈਗਾ ਆਪ ਇਹਦੀ ਪ੍ਰੀਵੈਂਸ਼ਨ ਬਹੁਤ ਜ਼ਰੂਰੀ ਹੁੰਦੀ ਹੈ ਕਿਉਂਕਿ ਇੱਕ ਵਾਰੀ ਜਦੋਂ ਪੈਸਾ ਨਿਕਲ ਜਾਂਦਾ ਹੈਗਾ ਤਾਂ ਉਹ ਸਾਈਬਰ ਕ੍ਰਿਮੀਨਲ ਜੋ ਹੁੰਦੇ ਉਹ ਬੜਾ ਲੇਰਿੰਗ ਵਗੈਰਾ ਯੂਜ਼ ਕਰਦੇ। ਤੇ ਇਸੇ ਕਰਕੇ ਅਵੇਰਨੈਸ ਬਹੁਤ ਜ਼ਰੂਰੀ ਹੁੰਦੀ ਹੈ ਤੇ ਲੋਕਾਂ ਤੱਕ ਪੁਲਿਸ ਟਾਈਮ ਟੂ ਟਾਈਮ ਅਵੇਰਨੈਸ ਰਾਹੀਂ ਦੱਸਦੇ ਰਹਿੰਦੇ ਕਿ ਕਿਵੇਂ ਕਿਵੇਂ ਜੋ ਸਾਈਬਰ ਕ੍ਰਿਮੀਨਲਸ ਹੈ ਉਹ ਉਹਨਾਂ ਨੂੰ ਬਹਿਲਾ ਫੁਸਲਾ ਕੇ ਉਹਨਾਂ ਤੋਂ ਟਰਾਂਸਫਰਸ ਵਗੈਰਾ ਕਰਾ ਲੈਂਦੇ ਤੇ ਟਰਾਂਜੈਕਸ਼ਨਸ ਹੋ ਜਾਂਦੀਆਂ ਨੇ ਤੇ ਦੂਜਾ ਹੁੰਦਾ ਹੈਗਾ ਕਿ ਇੱਕ ਵਾਰੀ ਜੋ ਕ੍ਰਾਈਮ ਹੋ ਗਿਆ ਉਹਦੀ ਡਿਟੈਕਸ਼ਨ ਤੇ ਉਹਦੀ ਡਿਟੈਕਸ਼ਨ ਵੱਲ ਵੀ ਪੁਲਿਸ ਬਹੁਤ ਪ੍ਰੋਫੈਸ਼ਨਲ ਤਰੀਕੇ ਨਾਲ ਸਾਈਬਰ ਜੋ ਕ੍ਰਾਈਮ ਹੁੰਦੇ ਉਹਦੀ ਡਿਟੈਕਸ਼ਨ ਵੀ ਕਰਦੀ ਹੈ ਤੇ ਬੈਂਕਸ ਜੋ ਪੂਰਾ ਬੈਂਕਿੰਗ ਸਿਸਟਮ ਉਹਦੀ ਮਦਦ ਦੇ ਰਹੀ ਉਹਨਾਂ ਦੇ ਪੈਸੇ ਪੁਲਿਸ ਮੁੜਵਾਂਦੀ ਵੀ ਹੈਗੀ ਤੇ ਉਹਨਾਂ ਦੀ ਜੋ ਹਾਰਡ ਐਂਡ ਮਨੀ ਹੈ ਉਹਨੂੰ ਸੇਫਗਾਰਡ ਕਰਨ ਦੇ ਲਈ ਵੀ ਪੁਲਿਸ ਫਿਰ ਜੋ ਸਾਰਾ ਕਸਾਰਾ ਸਿਸਟਮ ਹੁੰਦਾ ਹੈਗਾ ਉਹਦੀ ਵਰਤੋਂ ਕਰਦੇ ਹੋਏ ਉਹ ਵੀ ਕੋਸ਼ਿਸ਼ ਚੱਲਦੀ ਰਹਿੰਦੀ ਬਟ ਸਭ ਤੋਂ ਵੱਡਾ ਸਾਈਬਰ ਕ੍ਰਾਈਮ ਦੇ ਵਿੱਚ ਪ੍ਰੀਵੈਂਸ਼ਨ ਹੁੰਦਾ ਹੈਗਾ ਤੇ ਪੁਲਿਸ ਉਸ ਵਾਲੇ ਪਾਸੇ ਵੀ ਬੜਾ ਐਕਟਿਵਲੀ ਕੰਮ ਕਰਦੀ ਤੇ ਉਹ ਅੱਗੇ ਵੀ ਭੜੇਂਡਾ ਪੁਲਿਸ ਉਸ ਐਸਪੈਕਟ ਤੇ ਬੜਾ ਕੰਮ ਕਰਦੀ ਲਈ। ਮੈਂ ਆਮ ਤੌਰ ਤੇ ਪੁਲਿਸ ਦਾ ਬਣਦਾ ਹੁੰਦਾ ਕਿ ਕ੍ਰਿਟੀਕਲ ਪ੍ਰੈਸ਼ਰ ਬਹੁਤ ਹੁੰਦਾ ਬੀਇੰਗ ਐਜੂਕੇਸ਼ਨ ਡਿਸਟਰਬਡ ਟੂਸੇ ਅਲੈਕਸੇਸ਼ਨ ਪ੍ਰੋਸੈਸ ਕਰਦੇ ਜੇ ਤੁਹਾਡੇ ਤੇ ਕਿਸ ਤਰ੍ਹਾਂ ਨਹੀਂ ਜੀ ਦੇਖਿਏ ਮੈਂ ਕਿਉਂਕਿ 1 ਸਾਲ ਕੇ ਤਕਰੀਬਨ ਐਸ ਐਸ ਪੀ ਕੰਮ ਕਰਕੇ ਆਈ ਹੂੰ ਖੰਨਾ ਦੇ ਵਿੱਚ ਤੇ ਉਸ ਤੋਂ ਪਹਿਲਾਂ ਵੀ ਮੈਂ ਮੋਹਾਲੀ ਦੇ ਵਿੱਚ ਤਕਰੀਬਨ 2 ਸਾਲ ਐਸ ਐਸ ਪੀ ਰਹੀ ਹੂੰ ਤੇ ਮੈਨੂੰ ਲੱਗਦਾ ਹੈਗਾ ਕਿ ਅ ਮੈਨੂੰ ਹਜੇ ਤੱਕ ਕਦੇ ਕੋਈ ਪ੍ਰੈਸ਼ਰ ਫੀਲਿੰਗ ਹੋਇਆ ਤੇ ਮੈਂ ਬੜਾ ਹੀ ਪ੍ਰੋਫੈਸ਼ਨਲ ਤਰੀਕੇ ਨਾਲ ਕੰਮ ਕਰ ਪਾਈ ਤੇ ਅੱਗੇ ਵੀ ਉਦਾਂ ਹੀ ਕੰਮ ਮੇਰੀ ਪੂਰੀ ਕੀ ਪੂਰੀ ਭਟੇਂਡਾ ਪੁਲਿਸ ਉਦਾਂ ਹੀ ਕੰਮ ਕਰੇਗੀ ਪ੍ਰੋਫੈਸ਼ਨਲ ਤੇ ਲੋਕ ਭਲਾਈ ਦੇ ਲਈ ਤੇ ਕ੍ਰਾਈਮ ਨੂੰ ਕੰਟਰੋਲ ਕਰਨ ਦੇ ਐਸਪੈਕਟ ਦੇ ਉੱਪਰ ਪੁਲਿਸ ਦਾ ਧਿਆਨ ਰੱਖੇਗਾ ਇਸ ਦਾ ਕੁਝ ਮੁਲਾਕਾਤ ਹੁਣ ਪਿੱਛੇ ਇੱਕੋ ਲੇਡੀ ਸੀ ਕਿਤੇ ਦੇ ਕੇਸ ਤੋਂ ਕਿਤੇ ਦਰਵਾਜ਼ੇ ਤੋਂ ਬਿਨਾ ਸਾਹਮਣੇ ਆ ਰਹੇ ਤੁਹਾਨੂੰ ਇਸ ਤਰ੍ਹਾਂ ਦੀ ਵੀ Actually ਮੈਂ ਕਿਉਂਕਿ ਹੁਣ ਜਸ ਜੁਆਇਨ ਨਹੀਂ ਕੀਤਾ ਤੇ ਡੀਟੇਲਸ ਉਸ ਕੇਸ ਬਾਰੇ ਮੈਨੂੰ ਨਹੀਂ ਪਤਾ ਤੇ ਬਾਕੀ ਜੋ ਕਿਉਂਕਿ ਮੈਂ ਹੁਣ ਜਸਟ ਆਈ ਹੂੰ ਤੇ ਭਟੇਂਡਾ ਦੇ ਜੋ ਸਪੈਸੀਫਿਕ ਇਸ਼ੂਜ਼ ਹੈ ਯਾ ਸਪੈਸੀਫਿਕ ਜੋ ਪ੍ਰੋਬਲਮਸ ਹੈ ਉਹਨਾਂ ਨੂੰ ਸਟੱਡੀ ਕਰਕੇ ਇੱਕ ਸਪੈਸੀਫਿਕ ਤਰੀਕੇ ਨਾਲ ਇੱਕ ਜੋ ਐਵਿਡੈਂਸ ਬੇਸ ਪੁਲਿਸਿੰਗ ਹੁੰਦੀ ਹੈ ਉਹ ਭਟੇਂਡਾ ਦੇ ਵਿੱਚ ਕਰਨ ਦੀ ਮੇਰੀ ਕੋਸ਼ਿਸ਼ ਹੈ